ਰਾਤ ਆਪਾਂ ਰੁਕੇ ਸੀ ਇਸ ਕਮਰਾ ਨੰਬਰ ਗਿਆਰਾਂ ਦੇ ਵਿੱਚ। ਗੱਡੀਆਂ ਆਪਣੀਆਂ ਤਿਆਰ ਆ ਤੇ ਹੁਣ ਚੱਲਦੇ ਆਂ ਆਪਾਂ ਵਾਪਸੀ ਨੂੰ ਇੱਥੋਂ ਕਾਸ਼ੀਪੁਰ ਵਾਲੀ ਸਾਈਡ। ਇਹ ਹੈ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਕਿਲ੍ਹਾ ਸਾਹਿਬ ਵਿੱਚ।
ਆਖਰ ਨੂੰ ਉਹਦੇ ਯਾਦ ਆਈ, ਕਹਿੰਦੇ ਮਨਾ ਜਿਹੜੇ ਮੈਂ ਗੁਰੂ ਦੀ ਸੇਵਾ ਲਈ ਉਹਨਾਂ ਦੇ ਮੈਂ ਚਰਨਾਂ 'ਚ ਅਰਦਾਸ ਕਰਦਾ। ਇੱਥੇ ਬੈਠ ਕੇ ਬਾਬਾ ਆਲਮਾ ਜੀ ਨੇ ਆਪਣਾ ਤਪ ਕੀਤਾ ਹੈ ਤੇ ਗੁਰੂ ਪਾਤਸ਼ਾਹ ਨੂੰ ਯਾਦ ਕੀਤਾ ਹੈ। ਫਿਰ ਜਦੋਂ ਸਤਿਗੁਰੂ ਜੀ ਨੇ ਅਰਦਾਸ ਸੁਣੀ ਤੇ ਸਿੱਖਾਂ ਨੂੰ ਹੁਕਮ ਕੀਤਾ, ਕਹਿੰਦੇ ਭਾਈ ਬਿਧੀ ਚੰਦ, ਤਕਰੀਬਨ ਪੱਚੀ ਤੋਂ ਨਾਲ ਛੱਬੀ ਸਿੰਘ ਤਿਆਰ ਹੋ। ਤੇ ਸਿੱਖ ਤਿਆਰ ਬੜੀ ਮੁਸੀਬਤ ਵਿੱਚ ਹੈ, ਅੱਜ ਉਹ ਯਾਦ ਕਰਦਾ ਹੈ। ਇਹ ਸਿੱਖ ਨੇ ਪ੍ਰਣ ਕੀਤਾ ਸੀ, ਪਾਤਸ਼ਾਹ ਆਪ ਜੀ ਨਹੀਂ ਆਓਗੇ ਤੇ ਮੈਂ ਅੱਜ ਤੋਂ ਲੈ ਕੇ ਕੋਈ ਜਲ ਪਾਣੀ ਨਹੀਂ ਛਕਣਾ, ਮੈਂ ਆਪਣਾ ਸਰੀਰ ਹੀ ਤਿਆਗ ਦਿਆਂਗਾ। ਤੇ ਗੁਰੂ ਪਾਤਸ਼ਾਹ ਤਾਂ ਫਿਰ ਇੱਧਰ ਆਏ ਸਨ, ਬਹੁਤ ਜ਼ਰੂਰੀ। ਤੇ ਭਾਈ ਕੀ ਡਰੋਲੀ ਸਾਈਂ ਦਾਸ ਅਰਦਾਸ ਕਰਦਾ ਸੀ ਤੇ ਸਤਿਗੁਰੂ ਨੇ ਆਖਿਆ, ਮਾਤਾ ਗੰਗਾ ਤੁਸੀਂ ਉੱਧਰ ਚਲੇ ਜਾਓ, ਸੁਨੇਹਾ ਲਾ ਦਿਓ ਸਾਈਂ ਦਾਸ ਨੂੰ, ਉੱਧਰ ਜਾਣਾ ਬੜਾ ਜ਼ਰੂਰੀ ਨਹੀਂ। ਸਿੱਖ ਨੇ ਪ੍ਰਣ ਕੀਤਾ, ਹੋ ਸਕਦਾ ਸਵਾਸ ਤਿਆਗ ਦੇਵੇ। ਤੇ ਸੇ- ਸਤਿਗੁਰੂ ਜੀ ਫਿਰ ਇੱਧਰ ਨੂੰ ਚੱਲਣੇ ਪਾਏ ਨੇ। ਕੁਰੂਕਸ਼ੇਤਰ ਲਾਗੇ ਕਰਾ ਪਿੰਡ ਏ, ਉੱਥੇ ਗੁਰੂ ਪਾਤਸ਼ਾਹ ਨੇ ਕੋਹੜੀ ਨੂੰ ਤਾਰਿਆ ਏ। ਅੱਜ ਉੱਥੇ ਕਰਾ ਸਾਹਿਬ ਗੁਰਦੁਆਰਾ ਬਣਿਆ ਹੈ। ਫਿਰ ਗੜਗੰਗਾ ਪਾਰ ਕੀਤੀ ਏ, ਮੁਰਾਦਾਬਾਦ ਹੁੰਦਿਆਂ ਹੋਏ ਨਵਾਬਗੰਜ, ਕਾਂਸ਼ੀਪੁਰ ਇਸ ਧਰਤੀ ਤੇ ਪੁੱਜੇ ਨੇ। ਬਾਬਾ ਅਲਮਾ ਜੀ ਨੂੰ ਆਵਾਜ਼ ਮਾਰੀ, ਕਹਿੰਦੇ ਸਿੱਖਾ ਘਬਰਾਣਾ, ਤੇਰੀ ਜਿਹੜੀ ਅਰਦਾਸ ਕੀਤੀ ਤੇਰੀ ਪੂਰੀ ਹੋਈ ਹੈ, ਬਾਹਰ ਆ। ਉਸ ਭੋਰੇ ਵਿੱਚ ਨਿਕਲੇ ਨੇ, ਸਤਿਗੁਰੂ ਦੇ ਚਰਨੀ ਡਿੱਗੇ ਨੇ, ਬੜਾ ਉੱਚੀ ਉੱਚੀ ਰੋਏ ਨੇ। ਗੁਰੂ ਪਾਤਸ਼ਾਹ ਨੇ ਗਲਵੱਕੜੀ 'ਚ ਲੈ ਕੇ ਨਾ ਸਾਰਾ ਦੁੱਖ ਸੁਣਿਆ ਹੈ। ਸਤਿਗੁਰੂ ਜੀ ਥੱਕੇ ਹੋਏ ਸਨ, ਕੋਈ ਸਮਾਂ ਇੱਥੇ ਵਿਸ਼ਰਾਮ ਕੀਤਾ ਹੈ। ਤੇ ਸਤਿਗੁਰੂ ਜੀ ਤੁਰਨ ਲੱਗੇ ਨਾ, ਸਿੱਖਾਂ ਦੇ ਘੋੜਿਆਂ ਦੀ ਤਿਆਰੀ ਕਰਦੇ ਨੇ, ਲਗਾਮਾਂ ਫੜੀਆਂ ਨੇ। ਤੇ ਸਤਿਗੁਰੂ ਜੀ ਕਹਿਣ ਲੱਗੇ, ਸਿੱਖੋ, ਉਹ ਸਾਡੇ ਵੱਡਿਆਂ ਦੀ ਧਰਤੀ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬੜੀ ਸਤਿਕਾਰਯੋਗ ਧਰਤੀ ਹੈ, ਬੜਾ ਸਤਿਕਾਰ ਨਾਲ ਜਾਣਾ ਹੈ, ਨਾ ਹੀ ਘੋੜੇ ਤੇ ਨਾ ਜੋੜੇ ਲੱਗ ਜਾਣੇ ਨੇ। ਆਹ ਜੰਗਲ ਕੋਈ ਡਿੱਗਿਆ ਹੋਇਆ ਸੀ, ਕੋਈ ਟੁੱਟਿਆ ਹੋਇਆ ਸੀ, ਸ਼ੇਰ ਹਾਥੀ ਬਹੁਤ ਰਹਿੰਦੇ ਸਨ ਪਹਿਲੇ। ਇਹ ਜਿਹੜਾ ਪੇੜ ਖੜਾ ਹੈ ਨਾ, ਇਹ ਗੁਰੂ ਪਾਤਸ਼ਾਹ ਨੇ ਆਪਣੇ ਹੱਥੀਂ ਘੋੜਾ ਕਿੱਲਾ ਬੰਨ੍ਹ ਕੇ ਗੱਡ ਕੇ ਘੋੜਾ ਬੰਨਿਆ ਸੀ। ਇਹ ਨਾਲ ਭਾਈ ਬਿਧੀ ਚੰਦ, ਭਾਈ ਪੇੜਾ ਜੀ, ਭਾਈ ਗੱਟੂ ਜੀ, ਭਾਈ ਨਗਾ ਜੀ ਤੇ ਭਾਈ ਜੇਠਾ ਜੀ, ਇਹ ਪੰਜ ਕਿੱਲੇ ਇਹ ਨੇ, ਇਹ ਸਾਰੇ ਛੇ ਕਿੱਲੇ ਨੇ। ਇਸ ਪੇੜਾਂ ਦਾ ਨਾਮ ਹੈ, ਦੋ ਤਰੀਕਿਆਂ ਦੇ ਪੇੜ ਨੇ, ਇੱਕ ਪੇੜ ਦਾ ਨਾਮ ਹੈ ਸੁਰਾ, ਇੱਕ ਪੇੜ ਦਾ ਨਾਮ ਹੈ ਖੋਜਾ। ਪੰਜ ਸੁਰੇ ਦੇ ਪੇੜ ਨੇ, ਇੱਕ ਖੋਜੇ ਦਾ ਅਲੱਗ ਹੈ। ਇੱਥੇ ਘੋੜੇ ਬੰਨ੍ਹ ਕੇ ਜੋੜੇ ਲਾ ਕੇ ਪੈਰੋਂ ਨੰਗਿਆਂ ਨਾਨਕਮੱਤਾ ਸਾਹਿਬ ਪੁੱਜੇ ਨੇ, ਬੜੇ ਸਤਿਕਾਰ ਨਾਲ ਪਹੁੰਚੇ ਨੇ। ਬਾਬਾ ਆਲਮਾ ਜੀ ਨੇ ਦੱਸਿਆ, ਕਹਿੰਦੇ ਪਾਤਸ਼ਾਹ ਇਹ ਪਿੱਪਲ ਸਾਹਿਬ ਇਹਨੀਆਂ ਬੜੀਆਂ ਮਨਮਤੀਆਂ ਕਰਕੇ ਪਿੱਪਲ ਸਾਹਿਬ ਨੂੰ ਸਾੜਿਆ ਏ। ਤੇ ਸਤਿਗੁਰੂ ਜੀ ਪਿਆਰ ਵਿੱਚ ਆਏ ਨੇ, ਕਹਿੰਦੇ ਭਾਈ ਬਿਧੀ ਚੰਦ, ਆਪ ਜੀ ਕਟੋਰਾ ਜਲ ਭਰ ਕੇ ਲਿਆਓ। ਸਾਧ ਸੰਗਤ ਜੀ, ਨਾਨਕਮੱਤਾ ਸਾਹਿਬ ਦੀ ਧਰਤੀ ਜਲ ਨਹੀਂ ਸੀ ਦੱਸਿਆ ਆਪ ਜੀ ਨੂੰ, ਤਾਂ ਹੀ ਤਾਂ ਜਲ ਇਹਨਾਂ ਨੇ ਮਰਦਾਨੇ ਦੇ ਸਮੇਂ, ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਜਲ ਸਾਰਾ ਸੁਕਾਇਆ ਤੇ ਤਾਂ ਹੀ ਤਾਂ ਉਹਨਾਂ ਨੇ ਜਲ ਖਿਚਾਇਆ ਸੀਗਾ ਫੌੜੀ ਨਦੀ ਚੋਂ। ਉੱਥੇ ਜਲ ਸੀ। ਉੱਥੋਂ ਭਾਈ ਬਿਧੀ ਚੰਦ ਨੂੰ ਆਖਿਆ, ਕਹਿੰਦੇ ਕਿ ਸਿੱਖਾ ਕਟੋਰਾ ਜਲ ਭਰ ਕੇ ਲਿਆ। ਭਾਈ ਬਿਧੀ ਚੰਦ ਜੀ ਦੌੜ ਕੇ ਗਏ ਨੇ, ਕਟੋਰਾ ਜਲ ਭਰ ਕੇ ਲਿਆਂਦਾ ਏ। ਸਤਿਗੁਰੂ ਜੀ ਨੇ ਗੀਝੇ ਵਿੱਚ ਕੱਢਿਆ ਕੇਸਰ ਤੇ ਚੰਦਨ, ਕਹਿੰਦੇ ਸਿੱਖੋ ਜਲ ਦੇ ਵਿੱਚ ਘੋਲੋ। ਸਤਿਗੁਰੂ ਜੀ ਲਹਿੰਦੇ ਵੱਲ ਖੜੇ ਸਨ, ਚੜ੍ਹਦੇ ਵੱਲ ਨੂੰ ਮੂੰਹ ਸੀ। ਤਿੰਨ ਵਾਰਾਂ ਉਹ ਸੜੇ ਹੋਏ ਪਿੱਪਲ ਸਾਹਿਬ ਜੀ ਨੂੰ ਛੱਟੇ ਮਾਰੇ ਸਨ ਜਲ ਕੇਸਰ ਦੇ, ਜਿਨ੍ਹਾਂ ਦੇ ਅੱਜ ਵੀ ਆਪਾਂ ਦਰਸ਼ਨ ਕਰਦੇ ਹਾਂ। ਇੱਥੋਂ ਜਾ ਕੇ ਕੀਤਾ ਹੈ, ਫਿਰ ਕਈ ਕ੍ਰਿਤੀਆਂ ਕੀਤੀਆਂ। ਸਾਧ ਸੰਗਤ ਇਤਿਹਾਸ ਬੜਾ ਲੰਬੇਰਾ ਹੈ। ਫਿਰ ਸਿੱਧਾਂ ਨੇ ਇਹ ਬਾਜ ਬਹਾਦਰ ਕੋਲ ਪਹੁੰਚ ਕੇ ਕਹਿੰਦੇ ਬਾਜ ਬਹਾਦਰ ਸਾਡੀ ਸਾਡੇ ਤੇ।
ਇਹੀ ਹੈ ਜੀ ਉਹ ਜਗ੍ਹਾ ਜਿਸ ਜਗ੍ਹਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿੱਲਿਆਂ 'ਤੇ ਆਪਣੇ ਘੋੜੇ ਬੰਨੇ ਸੀ ਤੇ ਬਾਬਾ ਅਲਮਸਤ ਜੀ ਉਹਨਾਂ ਨੂੰ ਜਦੋਂ ਸਿੱਧ ਜੋਗਾਂ ਦੁਆਰਾ ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ ਤਾਂ ਉਹ ਇੱਥੇ ਆ ਗਏ ਸੀ ਤੇ ਉਹਨਾਂ ਦੁਆਰਾ ਜੋ ਸਾਧਨਾ ਕੀਤੀ ਗਈ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਉਹ ਇਸ ਜਗ੍ਹਾ 'ਤੇ ਕੀਤੀ ਗਈ ਸੀ। ਇਸ ਜਗ੍ਹਾ 'ਤੇ ਗੁਰੂ ਜੀ ਉਹਨਾਂ ਨੂੰ ਮਿਲਣ ਆਏ ਸੀ ਤੇ ਉਹਨਾਂ ਨੇ ਇਸ ਜਗ੍ਹਾ 'ਤੇ ਗੁਰੂ ਜੀ ਉਹਨਾਂ ਦੇ ਕੋਲ ਆਏ ਸੀ ਤੇ ਉਹਨਾਂ ਨੂੰ ਮਿਲੇ ਸੀ ਤੇ ਉਹਨਾਂ ਦੀ ਫਰਿਆਦ ਸੁਣੀ ਸੀ। ਤੇ ਗੁਰੂ ਸਾਹਿਬ ਜੀ ਨੇ ਇਸ ਉਸ ਸਮੇਂ ਦੇ ਵਿੱਚ ਵੀ ਬਾਬਾ ਅਲਮਸਤ ਜੀ ਨੂੰ ਕਿਹਾ ਸੀ ਕਿ ਹਰ ਚੌਵੀ ਘੰਟਿਆਂ ਦੇ ਵਿੱਚ ਕਿ ਸਾਡੇ ਘੋੜੇ ਤੇ ਅਸੀਂ ਖੁਦ ਇਸ ਜਗ੍ਹਾ 'ਤੇ ਪੈਰ ਪਾਉਂਦੇ ਰਵਾਂਗੇ। ਇਹ ਜੋ ਲੱਗੀ ਹੋਈ ਫਰਸ਼ ਹੈ, ਇਹ ਹੁਣ ਚਾਰ ਪੰਜ ਮਹੀਨੇ ਪਹਿਲਾਂ ਹੀ ਲਾਈ ਹੈ ਬਾਬਾ ਜੀ ਦੇ ਕਹਿਣ ਦੇ ਅਨੁਸਾਰ। ਇਸ ਤੋਂ ਪਹਿਲਾਂ ਇਹ ਜਗ੍ਹਾ ਕੱਚੀ ਸੀ ਤੇ ਹਰ ਮਹੀਨੇ 'ਚ ਇੱਕ ਵਾਰ ਇੱਥੇ ਘੋੜਿਆਂ ਦੇ ਪੌੜ ਦਿਖਾਈ ਦਿੰਦੇ ਸੀ, ਮਤਲਬ ਕਿ ਨਿਸ਼ਾਨ ਚਿੰਨ੍ਹ ਉਹ ਹਜੇ ਵੀ ਦਿਖਾਈ ਦਿੰਦੇ ਸੀਗੇ। ਤੇ ਲੱਗੇ ਹੋਏ ਚਾਰ ਪੰਜ ਅਲੱਗ ਤੋਂ ਦਰਖਤ, ਇਹ ਉਹੀ ਕਿੱਲੇ ਆ ਜਿਨ੍ਹਾਂ ਨਾਲ ਬਾਬਾ ਜੀ ਨੇ ਘੋੜੇ ਬੰਨੇ ਹੋਏ ਸੀ। ਤੇ ਬਾਬਾ ਜੀ ਨੇ ਉਸ ਟਾਈਮ 'ਚ ਹੀ ਬਚਨ ਕੀਤੇ ਸੀ ਕਿ ਸਾਡੇ ਲਾਏ ਹੋਏ ਕਿੱਲੇ ਵੀ ਹਰੇ ਹੋਣਗੇ। ਤੇ ਬਾਬਾ ਅਲਮਸਤ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਮੈਨੂੰ ਤੁਸੀਂ ਇਕੱਲਿਆਂ ਛੱਡ ਕੇ ਨਾ ਜਾਓ, ਤਾਂ ਫਿਰ ਤੋਂ ਅਗਰ ਕਿਸੇ ਨੇ ਮੇਰੀ ਕੁੱਟਮਾਰ ਕੀਤੀ ਤਾਂ ਫਿਰ ਤੋਂ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਪੂਰੀ ਜ਼ਿੰਦਗੀ ਸੇਵਾ ਕਰਨੀ ਜੋ ਕਿ ਨਾਨਕਮੱਤਾ ਦੇ ਵਿੱਚ ਹੀ ਰਹਿ ਕੇ ਕਰਨੀ ਹੈ ਤੇ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਹਰ ਚੌਵੀ ਘੰਟਿਆਂ ਦੇ ਵਿੱਚ ਇੱਥੇ ਘੋੜੇ ਤੇ ਅਸੀਂ ਖੁਦ, ਸਾਡੇ ਘੋੜੇ ਤੇ ਅਸੀਂ ਖੁਦ ਇਸ ਜਗ੍ਹਾ 'ਤੇ ਆਉਂਦੇ ਰਵਾਂਗੇ। ਜਦੋਂ ਆਪਾਂ ਸਿਤਾਰਗੰਜ ਤੋਂ ਪੀਲੀਭੀਤ ਰੋਡ ਆਉਣੇ ਆ, ਪੀਲੀਭੀਤ ਵਾਲੀ ਸਾਈਡ, ਤਾਂ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਰਸਤੇ 'ਚ ਬਹੁਤ ਹੀ ਸੋਹਣੇ, ਬਾਬਾ ਜ਼ੋਰਾਵਰ ਸਿੰਘ ਜੀ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਨਾਮ ਤੇ। ਕੋਈ ਮੇਰਾ ਵੀਰ ਇੱਧਰ ਆਉਂਦਾ ਤਾਂ ਤੁਸੀਂ ਰੋਕ ਸਕਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਆਪਾਂ ਜਾ ਰਹੇ ਹਾਂ ਇਸ ਵਕਤ ਕਿੱਛਾ ਕਿੱਛਾ ਜੋ ਕਿ ਹਜੇ ਵੀ ਵੀਹ ਕਿਲੋਮੀਟਰ ਦੂਰ ਆ। ਤੇ ਇਸ ਰਸਤੇ ਦੀ ਇੱਕ ਖਾਸੀਅਤ ਦੇਖੀ ਆ, ਬਿਲਕੁਲ ਰੋਡ ਤੇ ਪਹਿਲਾਂ ਵੀ ਦੋ ਗੁਰਦੁਆਰਾ ਸਾਹਿਬ ਲੰਘ ਗਏ, ਤਿੰਨ, ਤੇ ਇੱਕ ਹੋਰ ਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਕਿ ਇੱਥੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਰਸਤੇ ਦੇ ਵਿੱਚ।
ਇੱਧਰੋਂ ਆਏ ਸੀ ਆਪਾਂ, ਉਹ ਜਿਹੜਾ ਪੁਲ ਆ ਉਹਦੇ ਥੱਲੇ ਦੀ ਜਾ ਰਹੀ ਬੈਗੁਲ ਨਦੀ, ਤੇ ਨਦੀ ਤੋਂ ਪਾਰ ਕਰਨ ਸਾਰ ਇੱਕ ਹੋਰ ਗੁਰਦੁਆਰਾ ਆਉਂਦਾ ਬਹੁਤ ਹੀ ਸੋਹਣਾ, ਗੁਰਦੁਆਰਾ ਸਿੰਘ ਸਭਾ ਬਰੀ ਫਾਰਮ। ਇੱਧਰ ਸਾਰੇ ਦੇ ਸਾਰੇ ਗੁਰਦੁਆਰੇ ਬਿਲਕੁਲ ਮੇਨ ਰੋਡ ਦੇ ਉੱਪਰ ਹੀ ਬਣੇ ਹੋਏ ਆ। ਲਓ ਜੀ, ਰਸਤੇ 'ਚ ਕਿੱਛਾ ਤੋਂ ਪਹਿਲਾਂ ਆਪਾਂ ਪਹੁੰਚ ਚੁੱਕੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਉੱਤਮ ਨਗਰ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਜੀ ਜੋ ਉੱਤਮ ਨਗਰ ਦੇ ਵਿੱਚ ਆ, ਇਹ ਯੂਪੀ ਦਾ ਏਰੀਆ ਆ ਜਾਂਦਾ ਥੋੜਾ ਜਿਹਾ, ਉਸ ਤੋਂ ਬਾਅਦ ਫੇਰ ਉੱਤਰਾਖੰਡ ਸ਼ੁਰੂ ਹੋਊਗਾ। ਆਪਾਂ ਖੜੇ ਆ ਇਸ ਵਕਤ ਦਰੂ ਸ਼ਹਿਰ ਦੇ ਵਿੱਚ। ਦਰੂ ਮੈਪ ਤੇ ਦਾਰੂ ਵੀ ਦੱਸ ਰਹੇ, ਪਰ ਇੱਥੋਂ ਦੇ ਜੋ ਨਿੱਜੀ ਲੋਕ ਉਹ ਕਹਿੰਦੇ ਇਹ ਦਰੂ ਆ। ਤੇ ਸਾਹਮਣੇ ਇੱਕ ਮਾਰਕੀਟ ਦਿਖਾਈ ਦੇ ਰਹੀ ਹੈ ਜੋ ਅੰਬਾਂ ਦੇ ਦਰਖਤਾਂ ਦੀ ਛਾਵੇਂ ਲੱਗੀ ਹੋਈ ਹੈ, ਇੱਕ ਲੋਕਲ ਮਾਰਕੀਟ। ਜਿੱਦਾਂ ਆਪਣੇ ਪੰਜਾਬ ਵਾਲੀ ਸਾਈਡ 'ਚ ਸਵੇਰੇ ਸਵੇਰੇ ਸਬਜ਼ੀ ਮੰਡੀ ਲੱਗਦੀ ਹੁੰਦੀ ਹੈ, ਇੱਥੇ ਹਰ ਇੱਕ ਚੀਜ਼ ਦੀ ਮਾਰਕੀਟ ਪੂਰੇ ਦਿਨ ਲਈ ਲੱਗਦੀ ਹੈ। ਆਪਾਂ ਨੂੰ ਕੱਪੜੇ ਧੋਣ ਦੀ ਦਿੱਕਤ ਬਹੁਤ ਆ ਰਹੀ ਸੀਗੀ ਪਿੱਛੇ। ਪਹਿਲਾਂ ਮੌਸਮ ਉਹ ਜਿਹਾ ਰਹਿੰਦਾ ਸੀਗਾ, ਸੁੱਕਦੇ ਨਹੀਂ ਸੀਗੇ ਜੇ ਧੋ ਲਈਏ ਤਾਂ, ਤੇ ਸਿੱਲੇ ਜਿਹੇ ਹੋ ਗਏ ਸੀਗੇ। ਤਾਂ ਇੱਥੇ ਇੱਕ ਗੂਗਲ ਮੈਪ ਤੇ ਦਾਰੂ ਪਿੰਡ ਸ਼ੋਅ ਹੁੰਦਾ, ਉੱਥੋਂ ਆਪਾਂ ਦੋ ਲੋਰਾਂ ਹੀ ਲੈ ਲਈਆਂ, ਤਿੰਨ ਸੌ ਦੀਆਂ ਦੋ। ਆਹ ਬਾਈ ਤੋਂ ਆਪਾਂ ਆ ਚੁੱਕੇ ਇਸ ਟਾਈਮ ਗੁਰਦੁਆਰਾ ਨਾਨਕਪੁਰੀ ਸਾਹਿਬ ਟਾਂਡਾ। ਇਹ ਜੋ ਗੁਰਦੁਆਰਾ ਇਹ ਦੋ ਸਟੇਟਾਂ ਦੇ ਵਿੱਚ ਪੈਂਦਾ, ਉੱਤਰਾਖੰਡ ਦੇ ਵਿੱਚ ਵੀ, ਯੂਪੀ ਦੇ ਵਿੱਚ ਵੀ। ਇਸ ਦਾ ਸਰੋਵਰ ਇੱਕ ਸਟੇਟ ਦੇ ਵਿੱਚ ਆਉਂਦਾ ਤੇ ਗੁਰੂ ਘਰ ਆਪ ਦੂਸਰੇ ਸਟੇਟ ਦੇ ਵਿੱਚ ਆਉਂਦਾ। ਸਾਹਮਣੇ ਆਉਂਦਾ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ, ਤੇ ਜਦੋਂ ਆਪਾਂ ਇੱਧਰ ਨੂੰ ਦੇਖਦੇ ਹਾਂ, ਇੱਥੇ ਲਿਖਿਆ ਸਿੱਖ ਰਵਾਇਤੀ ਸ਼ਾਸਤਰਾਂ ਦੇ ਨਾਮ, ਨਿਸ਼ਾਨ ਸਾਹਿਬ ਤੇ ਇੱਥੋਂ ਦਾ ਕਾਫੀ ਵੱਡਾ ਸਰੋਵਰ। ਇਹ ਹੈ ਜੀ ਉਹ ਸਰੋਵਰ। ਇਹ ਮੈਪ ਦੇ ਅਨੁਸਾਰ ਤਾਂ ਅੱਧਾ ਸਰੋਵਰ ਯੂਪੀ 'ਚ ਆ, ਅੱਧਾ ਉੱਤਰਾਖੰਡ ਦੇ ਵਿੱਚ ਆ, ਪਰ ਰਸਤੇ 'ਚ ਮਿਲੇ ਕੁਝ ਲੋਕਾਂ ਦੇ ਅਨੁਸਾਰ ਸਰੋਵਰ ਯੂਪੀ 'ਚ ਆ ਤੇ ਗੁਰਦੁਆਰਾ ਸਾਹਿਬ ਉੱਤਰਾਖੰਡ 'ਚ ਆ।
ਇੱਥੇ ਬਣਿਆ ਹੋਇਆ ਇਹ ਹੈ ਖੂਹ, ਇਤਿਹਾਸਕ ਖੂਹ। ਇੱਥੇ ਗੁਰੂ ਨਾਨਕ ਦੇਵ ਜੀ ਨੂੰ ਵਪਾਰੀ ਪਠਾਨ ਨੇ ਪਾਣੀ ਭਰਨ ਵਾਸਤੇ ਭੇਜਿਆ ਸੀ ਤੇ ਖੂਹ ਸੁੱਕਾ ਵੇਖ ਕੇ ਗੁਰੂ ਸਾਹਿਬ ਖਾਲੀ ਘੜਾ ਲੈ ਕੇ ਵਾਪਸ ਚਲੇ ਗਏ ਸੀ। ਗੁਰੂ ਸਾਹਿਬ ਨੇ ਪਠਾਣਾਂ ਨੂੰ ਕਿਹਾ, ਜਦ ਤੱਕ ਤੁਸੀਂ ਲੋਕਾਂ ਨੂੰ ਵੇਚਣਾ ਨਹੀਂ ਛੱਡੋਗੇ ਤਦ ਤੱਕ ਅੱਲਾਹ ਤਾਲਾ ਤੁਹਾਨੂੰ ਪਾਣੀ ਨਹੀਂ ਦੇਵੇਗਾ। ਸਾਰੇ ਪਠਾਣਾਂ ਨੇ ਭੁੱਲ ਦੀ ਮਾਫੀ ਮੰਗੀ, ਖੂਹ ਵਿੱਚ ਪਾਣੀ ਭਰ ਗਿਆ ਤੇ ਸਾਰੇ ਲੋਕ ਪਾਣੀ ਪੀ ਕੇ ਗੁਰੂ ਸਾਹਿਬ ਦੀ ਜੈ ਜੈਕਾਰ ਕਰਨ ਲੱਗੇ। ਤੇ ਇਹ ਹੈ ਜੀ ਉਹ ਖੂਹ। ਸਿੱਖ ਰਵਾਇਤੀ ਸਾਜ਼ ਤੇ ਲਿਖਿਆ ਹੋਇਆ ਜੀ ਇਸ ਜਗ੍ਹਾ ਦਾ ਪੂਰਾ ਇਤਿਹਾਸ। ਇਸ ਗੁਰਦੁਆਰਾ ਤੋਂ ਬਿਲਕੁਲ ਸੌ ਮੀਟਰ ਦੀ ਦੂਰੀ ਤੇ, ਜਿਸ ਗੁਰਦੁਆਰੇ 'ਚ ਆਪਾਂ ਪਹਿਲਾਂ ਆਏ ਸੀ ਨਾਨਕਪੁਰਾ 'ਚ, ਇਹ ਹੈ ਗੁਰਦੁਆਰਾ ਚੱਕੀ ਸਾਹਿਬ। ਬਾਬਾ ਨਾਨਕ ਜੀ ਨੂੰ ਜਿਸ ਸਮੇਂ ਘੋੜਿਆਂ ਦੇ ਮੁੱਲ 'ਚ ਵੇਚਿਆ ਗਿਆ ਸੀ ਤਾਂ ਇਸ ਜਗ੍ਹਾ ਤੇ ਉਹਨਾਂ ਤੋਂ ਚੱਕੀ ਪੀਸਣ ਲਈ ਉਹਨਾਂ ਨੂੰ ਕਿਹਾ ਗਿਆ ਸੀਗਾ। ਤਾਂ ਉਸ ਉਸ ਟਾਈਮ ਤੋਂ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਚੱਕੀ ਸਾਹਿਬ। ਤੇ ਇਹ ਹੈ ਜੀ ਗੁਰਦੁਆਰਾ ਘਾਟ ਸਾਹਿਬ। ਇਹ ਗੁਰਦੁਆਰਾ ਵੀ ਬਿਲਕੁਲ ਸੌ ਮੀਟਰ ਦੀ ਦੂਰੀ ਤੇ ਹੈ। ਤਿੰਨੋਂ ਗੁਰਦੁਆਰਾ ਸਾਹਿਬ ਸੌ ਸੌ ਮੀਟਰ ਦੀ ਦੂਰੀ ਤੇ ਬਣੇ ਹੋਏ ਆ। ਲਓ ਜੀ, ਦੋ ਤਿੰਨ ਘੰਟੇ ਆਰਾਮ ਕਰਨ ਤੋਂ ਬਾਅਦ ਚੱਲੀਆਂ ਸੰਗਤਾਂ ਅੱਗੇ ਕਾਸ਼ੀਪੁਰ ਵਾਲੀ ਸਾਈਡ। ਇਸ ਜਗ੍ਹਾ ਤੇ ਆਪਾਂ ਪਾਣੀ ਪੀਣ ਲਈ ਵੈਸੇ ਹੀ ਰੁਕੇ ਸੀ ਤੇ ਜਦੋਂ ਇੱਧਰ ਨੂੰ ਦੇਖਿਆ ਤੇ ਇੱਕ ਹੋਰ ਨਿਸ਼ਾਨ ਸਾਹਿਬ ਝੂਲ ਰਿਹਾ ਸੀ। ਇਹ ਦੇਖੋ, ਪਿੱਛੇ ਵੀ ਇਸ ਰੋਡ ਤੇ ਕਾਫੀ ਗੁਰਦੁਆਰਾ ਸਾਹਿਬ ਆਏ ਆ ਤੇ ਮੈਪ ਤੇ ਚੈੱਕ ਕੀਤਾ, ਉੱਥੇ ਵੀ ਹਰ ਇੱਕ ਇੱਕ ਦੋ ਦੋ ਕਿਲੋਮੀਟਰ ਦੇ ਅੰਦਰ ਗੁਰਦੁਆਰਾ ਸਾਹਿਬ ਆ ਰਹੇ ਇਸ ਰੋਡ ਤੇ। ਮਤਲਬ ਕਿ ਸਾਡੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਸਭ ਤੋਂ ਵੱਧ ਗੁਰਦੁਆਰਾ ਸਾਹਿਬ ਇਸ ਰੋਡ ਤੇ ਆ ਰਹੇ ਆ। ਇਹ ਰੋਡ ਜਾ ਰਿਹਾ ਕਾਸ਼ੀਪੁਰ ਵਾਲੀ ਸਾਈਡ, ਫਿਲਹਾਲ ਰੁਦਰਪੁਰ ਨੂੰ ਜਾ ਰਿਹਾ। ਸਵਾ ਛੇ ਦਾ ਟਾਈਮ ਹੋ ਗਿਆ ਤੇ ਆਪਾਂ ਖੜੇ ਸੀ ਇਸ ਪੁਲ ਦੇ ਨਜ਼ਦੀਕ, ਨਵਾਂ ਬਣ ਰਿਹਾ ਕੋਈ ਪੁਲ। ਤੇ ਮੌਸਮ ਦੇਖੋ ਉੱਪਰੋਂ ਪੂਰਾ ਮੀਂਹ ਦਾ ਮੌਸਮ ਬਣ ਚੁੱਕਿਆ। ਹਜੇ ਵੀ ਇੱਕੀ ਕਿਲੋਮੀਟਰ ਪਿਆ ਆਪਣਾ ਅੱਜ ਦਾ, ਤੇ ਚੱਲਦੇ ਆਂ ਆਪਾਂ ਅੱਗੇ ਨੂੰ ਸਿੱਧੇ। ਲਓ ਜੀ, ਇਹ ਆ ਜੀ ਹਾਈਵੇ ਹਰਿਦੁਆਰ ਵਾਲਾ, ਜੋ ਕਿ ਇੱਥੋਂ ਹੁਣ ਰੁਦਰਪੁਰ ਵੈਦੀ ਹੁੰਦਾ ਹੋਇਆ ਜਾਵੇਗਾ। ਉੱਤੇ ਪੁਲ ਜਾਂਦਾ, ਅਸੀਂ ਨਜ਼ਰ ਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਸੋਚਿਆ ਵੀ ਔਖਾ ਕਾਹਤੋਂ ਕੰਮ ਕਰਨਾ। ਥੱਲੇ ਆਏ, ਦੋਨੇ ਪਾਸੇ ਇਹ ਜਗ੍ਹਾ ਰੇਲਵੇ ਸਟੇਸ਼ਨ ਵਾਲੀ ਲਾਈਨ ਨਾਲ ਭਰੀ ਹੋਈ ਹੈ ਤੇ ਹੁਣ ਸਾਈਕਲ ਚੱਕ ਕੇ ਲੰਘਾ ਰਹੇ ਹਾਂ।
ਲਓ ਜੀ, ਸਮਾਂ ਹੋ ਚੁੱਕਿਆ ਸਾਢੇ ਸੱਤ ਦਾ ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗਦਰਪੁਰ ਦੇ ਵਿੱਚ। ਲਓ ਜੀ, ਅੱਜ ਦਾ ਠਿਕਾਣਾ ਹੋਊਗਾ ਆਪਣਾ ਇਹ ਕਮਰਾ, ਜੋ ਕਿ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਵੱਲੋਂ ਦਿੱਤਾ ਗਿਆ। ਬਾਕੀ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਦੱਸੋ। ਮਿਲਦੇ ਹਾਂ ਕੱਲ ਨੂੰ ਨਵਾਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ।